ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਏ ਸੀਗੇ, ਉਹ ਜੱਗ ਜ਼ਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ। ਲੜਾਈ ਹੋ ਗਈ ਸ਼ੁਰੂ, ਅੱਜ ਤੋਂ ਹੋ ਗਈ ਸ਼ੁਰੂਆਤ, ਸਮਾਂ ਰਹਿ ਗਿਆ 1.5 ਸਾਲ।
ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਵੀ ਜਿਹਨੂੰ ਵਰਕਰ ਚਾਹਣਗੇ ਹਾਈ ਕਮਾਂਡ ਨੇ ਉਹਨੂੰ ਟਿਕਟ ਦੇਣੀ ਆ, ਕਿਉਂਕਿ ਸਾਡਾ ਤਾਂ ਇੱਕੋ ਮਕਸਦ ਆ, ਬੂਥ ਮੰਡਲ ਤੇ ਮੰਡਲ ਪ੍ਰਧਾਨ, ਬੂਥ ਲੈਵਲ, ਬਲਾਕ ਕਮੇਟੀਆਂ, ਪਹਿਲਾਂ ਇਹਨਾਂ ਨੂੰ ਕਾਇਮ ਕਰਨਾ।
ਮੌਕੇ ਦਾ MLA ਤਾਂ ਸ਼ਾਇਦ ਕਦੇ ਕਿਸੇ ਨੂੰ ਮਿਲਿਆ ਹੋਵੇ ਜਾਂ ਨਾ ਮਿਲਿਆ ਹੋਵੇ, ਮੈਂ ਤਾਂ ਤੁਹਾਡਾ ਛੋਟਾ ਭਰਾ ਇੱਥੇ ਹੀ ਹਾਜ਼ਰ ਹਾਂ, ਦਿਨ ਰਾਤ ਹਾਜ਼ਰ ਹਾਂ। 2002 ਤੋਂ ਲੈ ਕੇ ਅੱਜ ਤੱਕ ਦਾ ਰਿਕਾਰਡ ਕਢਾ ਲਓ, ਜੇ ਤਾਂ ਆਪਾਂ ਕੰਮ 'ਚ ਮਿਲਣ ਜੁਲਣ 'ਚ ਕਿਸੇ ਚੀਜ਼ 'ਚ ਮਗਰ ਰਹਿਣੇ ਆ ਤਾਂ ਮੈਂ ਕਦੇ ਟਿਕਟ ਨਹੀਂ ਮੰਗਦਾ, ਮੈਂ ਕਦੇ ਵੋਟਾਂ 'ਚ ਹੀ ਨਹੀਂ ਖੜਾ ਹੁੰਦਾ। ਇਹ ਸਿਰਫ ਵਾਹ ਵਾਹ ਖੱਟਣੀ ਆ ਜਿਹੜੀ, ਕਿਉਂਕਿ ਉੱਥੋਂ ਦੀ ਓਵਰ ਬ੍ਰਿਜ ਕੱਢਣਾ ਬਾਜ਼ਾਰ ਦੇ ਵਿੱਚੋਂ ਸਦਰ ਬਾਜ਼ਾਰ ਦੇ ਉੱਪਰ ਦੀ, ਤਾਂ ਮੈਨੂੰ ਲੱਗਦਾ ਵੀ ਇਹ ਸਾਡੇ ਬਾਜ਼ਾਰ, ਸਾਡੀ ਮਾਰਕੀਟ ਨੂੰ ਬਹੁਤ ਨੁਕਸਾਨ ਹੋਊਗਾ ਇਸ ਚੀਜ਼ ਦਾ। ਜਿਹੜੇ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹਰੇਕ ਵਿਧਾਨ ਸਭਾ ਦੇ ਵਿੱਚ ਕੋਆਰਡੀਨੇਟਰ ਸਾਹਿਬਾਨਾਂ ਨੂੰ ਨਿਯੁਕਤ ਕੀਤਾ ਗਿਆ ਤੇ ਸਾਡੇ ਉਰੇ ਮੌੜ ਸਾਹਿਬ ਜਿਹੜੇ ਕੋਆਰਡੀਨੇਟਰ ਲਾਏ ਨੇ ਤੇ ਨਾਲ ਹੀ ਸੁਨਾਮ ਦੇ ਵਿੱਚ ਗੁਰਪਿਆਰ ਧੂਰਾ ਜੀ ਨੂੰ, ਸਾਡੇ ਧੂਰੀ ਨਾਲ ਸੰਬੰਧਿਤ ਨੇ, ਸੀਨੀਅਰ ਕਾਂਗਰਸੀ ਲੀਡਰ ਨੇ, ਇਹਨਾਂ ਨੂੰ ਸੁਨਾਮ ਲਾਇਆ ਗਿਆ ਤੇ ਦੋਨਾਂ ਦਾ ਸਨਮਾਨ ਤੇ ਸਤਿਕਾਰ ਕਰਨਾ ਸੀ ਤੇ ਨਾਲ ਹੀ ਮੌੜ ਸਾਹਿਬ ਨੇ ਸਾਨੂੰ ਦੱਸਣਾ ਸੀਗਾ ਕਿ ਕਿਸ ਤਰੀਕੇ ਨਾਲ ਆ ਜਿਹੜਾ ਅਸੀਂ ਇੱਥੇ ਕੰਮਕਾਜ ਜਿਹੜਾ ਕਰਨਾ, ਇਹਨਾਂ ਨੂੰ ਉਸ ਤਰੀਕੇ ਨਾਲ ਜਿਹੜੀਆਂ ਲਿਸਟਾਂ ਵਗੈਰਾ ਮੁਹੱਈਆ ਕਰਵਾਉਣੀਆਂ ਨੇ ਤਾਂ ਕਿ ਹਰੇਕ ਹਫਤੇ ਜਿਹੜੀ ਅਸੀਂ ਹਲਕੇ ਦੀ ਉਹ ਵਧੀਆ ਤਰੀਕੇ ਨਾਲ ਜਿਹੜੀ ਸਾਰੇ ਵਰਕਰ ਸਾਹਿਬਾਨ ਨਾਲ ਜਿਹੜੀ ਮੀਟਿੰਗ ਕਰ ਸਕੀਏ।
2027 ਦੇ ਚੋਣਾਂ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ?
ਹਾਂ, ਇਹ ਸਾਰੀ ਜਿਹੜੀ ਮੁਹਿੰਮ ਆ ਇਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਹੀ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੇ ਨਾਲ ਖੜੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਦੇਖੋ ਇਹ ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਏ ਸੀਗੇ ਉਹ ਜੱਗ ਜ਼ਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ। ਇਹ ਤਾਂ ਧੂਰੀ ਆ ਜਿੱਥੇ ਸਰਕਾਰ ਨੂੰ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਇਹ ਹਲਕਾ। ਸੋ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਦੀਆਂ ਹੀ ਜਿਵੇਂ ਸਾਡੇ ਸ਼ੂਗਰ ਮਿੱਲ ਜਿਹੜਾ 1954 ਦਾ ਚੱਲ ਰਿਹਾ ਸੀ, ਸਾਡੇ ਧੂਰੀ ਦੀ ਸ਼ਾਨ ਸੀ, ਉਹ ਬੰਦ ਹੋ ਚੁੱਕਿਆ ਤੇ ਸਾਡੇ ਧੂਰੀ ਦੇ ਵਿੱਚ ਜਿਹੜਾ ਸੂਆ ਧੱਕੇ ਨਾਲ ਹੀ ਉਹਨੂੰ 4-4 ਫੁੱਟ ਕਵਰ ਕਰਕੇ ਇੰਨਾ ਉੱਚਾ ਕਰ ਦਿੱਤਾ ਗਿਆ, ਉਹ ਨਾ ਪਾਰਕਿੰਗ ਦੇ ਲਈ ਸਹੂਲਤ ਦੇ ਰਿਹਾ। ਤੇ ਸਾਡੇ ਇੱਥੇ ਜਿੰਨੇ ਵੀ ਜੇ ਮਾਰਕਫੈੱਡ ਦਾ ਪਾਰਕ ਦੀ ਗੱਲ ਕਰੀਏ, ਉਹ ਵੀ ਉੱਥੇ ਦਾ ਉੱਥੇ ਹੀ ਖੜਾ ਹਜੇ ਤੱਕ। ਜੇ ITI ਜਿਹੜੀ ਅਸੀਂ ਨੇ ਪਾਸ ਕਰਵਾਈ ਸੀ ਮੁਲਵਾਲ ਸਾਹਿਬ ਦੇ ਵਿਖੇ, ਉਹ ਵੀ ਸਾਡੀ ITI ਹਜੇ ਤੱਕ ਨਹੀਂ ਚਾਲੂ ਹੋ ਸਕੀ। ਸੋ ਮੇਰੇ ਕਹਿਣ ਦਾ ਮਤਲਬ ਵੀ ਇੱਕ ਵੀ ਚੀਜ਼ ਇਹਨਾਂ ਵੱਲੋਂ 3.5 ਸਾਲਾਂ ਦੇ ਵਿੱਚ ਧੂਰੀ ਹਲਕੇ ਨੂੰ ਨਹੀਂ ਦਿੱਤੀ ਗਈ।
ਧੂਰੀ ਦੇ ਓਵਰਬ੍ਰਿਜ ਨੂੰ ਲੈ ਕੇ ਮੁੱਖ ਮੰਤਰੀ ਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਨੇ। ਕੋਈ ਬਿਆਨ ਦੇ 1 ਸਾਲ ਤੱਕ ਬਣੂਗਾ, ਕੋਈ 3 ਮਹੀਨਿਆਂ 'ਚ ਬਣੂਗਾ। ਕੀ ਕਹਿਣਾ ਤੁਹਾਡਾ?
ਇਹ ਸਿਰਫ ਵਾਹ ਵਾਹ ਖੱਟਣੀ ਆ ਜਿਹੜੀ, ਕਿਉਂਕਿ ਉੱਥੋਂ ਦੀ ਓਵਰਬ੍ਰਿਜ ਕੱਢਣਾ ਬਾਜ਼ਾਰ ਦੇ ਵਿੱਚੋਂ ਸਦਰ ਬਾਜ਼ਾਰ ਦੇ ਉੱਪਰ ਦੀ, ਤਾਂ ਮੈਨੂੰ ਲੱਗਦਾ ਵੀ ਇਹ ਸਾਡੇ ਬਾਜ਼ਾਰ, ਸਾਡੀ ਮਾਰਕੀਟ ਨੂੰ ਬਹੁਤ ਨੁਕਸਾਨ ਹੋਊਗਾ ਇਸ ਚੀਜ਼ ਦਾ। ਤਾਂ ਅਸੀਂ ਨੇ ਉਸ ਟਾਈਮ ਤੇ ਪ੍ਰਪੋਜ਼ਲ ਬਣਾਈ ਸੀ ਤੇ ਇਹ ਬਜਟ ਦੇ ਵਿੱਚ ਵੀ ਅਪਰੂਵਲ ਆ ਗਿਆ ਸੀ, ਪਾਸ ਹੋ ਗਿਆ ਸੀ, ਪਰ ਚੋਣ ਜਾਬਤੇ ਦੇ ਹੋਣ ਕਰਕੇ ਉਦੋਂ ਟੈਂਡਰ ਨਹੀਂ ਇਹਦਾ ਲੱਗ ਸਕਿਆ ਸੀ। ਤੇ ਜਿਹੜੀ ਅੰਬਾਲਾ ਰੇਂਜ ਦੇ ਜਿਹੜੇ ਆਫੀਸਰ ਸਹਿਬਾਨ ਨੇ, ਉਹਨਾਂ ਨੇ ਵੀ ਇੱਥੋਂ ਜਿਹੜਾ ਸਾਰਾ ਪ੍ਰਪੋਜ਼ਲ ਬਣਾ ਕੇ ਭੇਜਤਾ ਸੀ ਵੀ ਇੱਥੇ ਜਿਹੜਾ ਅੰਡਰਪਾਸ ਹੀ ਕਾਮਯਾਬ ਰਹੂਗਾ। ਤਾਂ ਉਹ ਸਿਰਫ ਇਸ ਕਰਕੇ ਨਹੀਂ ਬਣਵਾ ਰਹੇ ਵੀ ਜੇ ਉਹ ਅੰਡਰਪਾਸ ਬਣਵਾਤਾ ਤਾਂ ਉਹਦੇ ਤੇ ਗੋਲਡੀ ਦਾ ਨਾਮ ਆਜੂ। ਤੇ ਇਹਨਾਂ ਨੇ 54 ਕਰੋੜ ਰੁਪਈਆ ਲਾ ਕੇ ਇਹ ਕਹਿ ਰਹੇ ਨੇ ਕਿ ਅਸੀਂ ਓਵਰਬ੍ਰਿਜ ਬਣਾ ਰਹੇ ਹਾਂ। ਓਵਰਬ੍ਰਿਜ ਨਾਲ ਉੱਥੇ ਰਿਹਾਇਸ਼ੀ ਏਰੀਆ, ਮਾਰਕੀਟ ਏਰੀਆ ਸਾਰਿਆਂ ਨੂੰ ਨੁਕਸਾਨ ਹੋਊਗਾ। ਤੇ ਇਹਦੇ ਨਾਲ ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇੱਕ ਵਾਰ ਰੀਥਿੰਕ ਕਰ ਲਓ ਕਿ ਜੇ ਤੁਸੀਂ ਅੰਡਰਪਾਸ ਬਣਾ ਦੋਗੇ ਤਾਂ ਇੱਕ ਤਾਂ ਤੁਹਾਡੇ ਪੈਸੇ ਘੱਟ ਲੱਗਣਗੇ ਤੇ ਨਾਲ ਹੀ ਤੁਸੀਂ ਦੋਲੇ ਵਾਲੇ ਫਾਟਕਾਂ ਤੇ ਵੀ ਅੰਡਰਪਾਸ ਬਣਾ ਸਕਦੇ ਹੋ। ਤੁਸੀਂ ਸਾਡੇ ਜੇ ਆਪਾਂ ਇਧਰੋਂ, ਹਾਂਜੀ ਹਾਂ, ਮਾਣਾ ਵਾਲੇ ਫਾਟਕਾਂ ਤੇ ਵੀ ਤੁਸੀਂ ਜਿਹੜਾ ਅੰਡਰਪਾਸ ਬਣਾ ਸਕਦੇ ਹੋ। 3 ਅੰਡਰਪਾਸ ਬਣ ਸਕਦੇ ਨੇ ਇਹੀ ਪੈਸਿਆਂ ਦੇ ਵਿੱਚ, ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਹੋ ਜਾਊਗਾ। ਸੋ ਮੇਰੀ ਇਹੀ ਬੇਨਤੀ ਹੈ, ਬਾਕੀ ਸਰਕਾਰ ਆ ਕਰਨਾ ਇਹਨਾਂ ਨੇ ਆਪਦੇ ਤਰੀਕੇ ਨਾਲ ਹੁੰਦਾ ਜੀ।
ਗੋਲਡੀ, ਤੁਸੀਂ ਕਿਹਾ ਸਰਪੰਚੀ ਚੋਣਾਂ ਨੂੰ ਲੈ ਕੇ ਸਵਾਲ ਚੁੱਕੇ ਨੇ ਵੀ ਸਾਡੇ ਵਰਕਰ ਸਾਡੇ ਕੈਂਡੀਡੇਟਾਂ ਨੂੰ ਦੋ ਦੋ ਉਹਦੇ ਹਰਾਇਆ ਵੋਟਾਂ ਤੇ, ਜੇ ਸਰਕਾਰ ਬਣਦੀ ਹੈ ਤੇ ਉਹਨਾਂ ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂ, ਬਿਲਕੁਲ ਹੋਊਗੀ ਜੀ। ਸਾਡੇ ਕਈ ਪਿੰਡ ਜਿਹੜੇ ਇਹਨਾਂ ਨੇ ਧੱਕੇ ਨਾਲ ਜਿਹੜੇ ਹਰਾਏ ਗਏ ਨੇ ਤੇ ਉਹਨਾਂ ਦੇ ਕੇਸ ਵੀ ਆਲਰੇਡੀ ਚੱਲ ਰਹੇ ਨੇ, ਤੇ ਕਈ ਸਰਪੰਚ ਸਾਹਿਬਾਨ ਮਨਰੇਗਾ ਦਾ ਇੰਨਾ ਮਿਸਯੂਜ਼ ਕਰ ਰਹੇ ਨੇ, ਆਪਦੇ ਸਾਰੇ ਟੱਬਰ ਦੇ ਮੈਂਬਰ ਨੇ ਜਿਹੜੇ ਉਹ ਭਰਤੀ ਕਰ ਰੱਖੇ ਨੇ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਇੱਥੇ ਬੁਲਾ ਕੇ ਸਾਰੇ ਬੰਦਿਆਂ ਦਾ ਉਰੇ ਚੈੱਕ ਕਰਿਆ ਜਾਵੇ ਵੀ ਧੂਰੀ ਦੇ ਕੀ ਹਾਲਾਤ ਨੇ। ਮਨਰੇਗਾ ਦੀ ਪੇਮੈਂਟ 6-6 ਮਹੀਨੇ ਦੀ ਲੇਟ ਹੋ ਗਈ, ਸਾਡੇ ਵਪਾਰੀ ਵਰਗ ਦਾ ਕੋਈ ਇੱਥੇ ਆ ਕੇ ਸਾਰ ਨਹੀਂ ਲੈ ਰਿਹਾ। ਆਹ ਝੱਖੜ ਦੇ ਵਿੱਚ ਇੰਨਾ ਨੁਕਸਾਨ ਹੋਇਆ ਸੀ ਧੂਰੀ ਦਾ, ਇੱਕ ਵੀ ਬੰਦੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ ਸਾਡੇ ਵਪਾਰੀ ਵਰਗ ਪਿੱਛੇ। ਸੋ ਮੇਰੇ ਕਹਿਣ ਦਾ ਮਤਲਬ ਵੀ ਉਹਨਾਂ ਦਾ ਮਕਸਦ ਸਿਰਫ ਜਿੱਤਣਾ ਸੀਗਾ, ਤੇ ਧੂਰੀ ਦੀ ਇਹ ਬਦਕਿਸਮਤੀ ਆ ਵੀ 2002 ਤੋਂ ਲੈ ਕੇ ਸਿਰਫ 2017 ਨੂੰ ਛੱਡ ਕੇ ਉਸ ਤੋਂ ਬਿਨਾਂ ਜਿੰਨੇ ਵੀ MLA ਬਣੇ ਨੇ ਉਹ ਸਾਰੇ ਬਾਹਰਲੇ ਬਣੇ ਨੇ। ਸੋ ਉਹਦਾ ਖਮਿਆਜ਼ਾ ਜਿਹੜਾ ਸਾਡੀ ਜਨਤਾ ਨੂੰ ਭੁਗਤਣਾ ਪੈਂਦਾ ਬਾਅਦ ਦੇ ਵਿੱਚ।
ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਧੂਰੀ ਤੋਂ ਚੋਣ ਲੜਦੇ ਨੇ, ਕਿ ਉਹਨਾਂ ਦੇ ਬਰਾਬਰ ਚੋਣ ਲੜੀ ਜਾਵੇਗੀ?
ਹਾਂ ਹਾਂ ਬਿਲਕੁਲ, ਮੈਂ ਤਾਂ ਓਪਨਲੀ, ਮੈਂ ਤਾਂ ਇਹ ਸਾਰਿਆਂ ਦੇ ਓਪਨਲੀ ਕਹਿਣਾ ਮੈਂ ਤਾਂ ਹਮੇਸ਼ਾ ਇਹ, ਕਿਉਂਕਿ ਦੇਖੋ ਮੈਂ ਤਾਂ ਜੰਮਿਆ ਉਰੇ ਆ, ਮਰਨਾ ਉਰੇ ਆ, ਮੇਰੀ ਤਾਂ ਇਹ ਮਿੱਟੀ ਆ, ਮੈਂ ਇੱਥੋਂ ਕਿੱਥੇ ਜਾਣਾ। ਇਹ ਤਾਂ ਉਹ ਦੇਖਣ ਵੀ ਉਹਨਾਂ ਨੇ ਉਰੋਂ ਚੋਣ ਲੜਨੀ ਹੈ ਜਾਂ ਨਹੀਂ ਲੜਨੀ।
ਮਿਸ਼ਨ 2027 ਦੇ ਤਹਿਤ ਸਾਡੇ ਹਲਕਾ ਧੂਰੀ ਦੇ ਕੋਆਰਡੀਨੇਟਰ ਜਿਸ ਸਾਨੂੰ ਲਗਾਇਆ ਗਿਆ, ਅਸੀਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਦਲਵੀਰ ਗੋਲਡੀ ਨੇ ਥੋੜ੍ਹਾ ਜਿਹਾ ਸਮੇਂ ਦੇ ਵਿੱਚ ਐਡਾ ਵੱਡਾ ਇਕੱਠ ਕਰਿਆ, ਕਿਉਂਕਿ ਅੱਜ ਵਰਕਰਾਂ ਦਾ ਕਾਂਗਰਸ ਪ੍ਰਤੀ ਦਿਨੋਂ ਦਿਨ ਮੋਹ ਵੱਧ ਰਿਹਾ। ਜਿਹੜੀ ਸਾਡੀ ਅੱਜ ਮੁੱਖ ਮੀਟਿੰਗ ਸੀ ਵੀ ਅਸੀਂ ਬੂਥ ਲੈਵਲ 'ਤੇ ਕਮੇਟੀਆਂ ਬਣਾਉਣੀਆਂ, ਮੰਡਲ ਮੰਡਲ ਬਣਾਉਣੇ ਨੇ, ਬਲਾਕ ਦੇ ਵਿੱਚ 31 31 ਮੈਂਬਰੀ ਕਮੇਟੀ ਬਣਾ ਕੇ ਉਸਦੀ ਹਾਈ ਕਮਾਂਡ ਨੂੰ ਭੇਜਣੀ ਆ। ਇਹ ਇੱਥੇ ਵਰਕਰਾਂ ਦੀ ਡਿਊਟੀ ਲਗਾਈ ਗਈ।
ਕੋਆਰਡੀਨੇਟਰ ਸਾਹਿਬ, ਇੱਕ ਸਵਾਲ ਹੈ ਵੀ ਤੁਹਾਡਾ ਜਿਵੇਂ ਨਾਂ ਤੋਂ ਸ਼ੋਅ ਹੁੰਦਾ ਵੀ ਤੁਹਾਡੀ ਕੋਆਰਡੀਨੇਸ਼ਨ ਕਰਾਉਣਾ ਤੁਹਾਡਾ ਚੈਲੰਜ ਰਹੂਗਾ। ਜਿਵੇਂ ਧੂਰੀ ਵਿੱਚ ਦੇਖਿਆ ਜਾਂਦਾ ਵੀ ਕਈ ਹੋਰ ਤਰ੍ਹਾਂ ਦੇ ਲੀਡਰ ਆਪਣੀ ਪਾਰਟੀ ਦੇ ਵਿੱਚ ਸਾਈਮਲਟੇਨੀਅਸਲੀ ਐਕਟੀਵਿਟੀਜ਼ ਕਰ ਰਹੇ ਨੇ, ਉਹਨਾਂ ਨੂੰ ਕਿੱਦਾਂ ਤੁਹਾਡਾ ਤੁਸੀਂ ਉਹਦੇ ਵਾਸਤੇ ਕੋਈ ਪਲਾਨ ਕਰ ਰਹੇ ਹੋ ਕੀ ਕਰਨ ਵਾਸਤੇ ਤਾਂ ਕਿ ਨੁਕਸਾਨ ਨਾ ਹੋਵੇ ਪਾਰਟੀ ਦਾ?
ਕੋਈ ਪਾਰਟੀ ਦਾ ਨੁਕਸਾਨ ਨਹੀਂ ਹੁੰਦਾ ਜੀ। ਪਾਰਟੀ ਹੈ ਜਿਹੜੀ ਸਾਡੀ, ਉਹ ਬਹੁਤ ਵੱਡੀ ਹੈ। ਵੀ ਜਿਹੜਾ ਟਿਕਟ ਮੰਗਣਾ ਹਰੇਕ ਦਾ ਮੌਲਿਕ ਅਧਿਕਾਰ ਆ। ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਵੀ ਜਿਹਨੂੰ ਵਰਕਰ ਚਾਹੁਣਗੇ, ਹਾਈ ਕਮਾਂਡ ਨੇ ਉਹਨੂੰ ਟਿਕਟ ਦੇਣੀ ਆ, ਕਿਉਂਕਿ ਸਾਡਾ ਤਾਂ ਇੱਕੋ ਮਕਸਦ ਆ, ਬੂਥ ਮੰਡਲ ਅਤੇ ਮੰਡਲ ਪ੍ਰਧਾਨ, ਬੂਥ ਲੈਵਲ, ਬਲਾਕ ਕਮੇਟੀਆਂ, ਪਹਿਲਾਂ ਇਹਨਾਂ ਨੂੰ ਕਾਇਮ ਕਰਨਾ।
Thank you.